ਬੀਤੇ ਦਿਨੀ ਪਿੰਡ ਝੁੱਗੀਆਂ ਗੁਲਾਮ ਦੇ ਵਿੱਚ ਐਸਸੀ ਭਾਈਚਾਰੇ ਦੇ ਦੋ ਧੜਿਆਂ ਦਰਮਿਆਨ ਵਾਲਮੀਕ ਮੰਦਰ ਦੀ ਇਮਾਰਤ ਨੂੰ ਲੈ ਕੇ ਛਿੜਿਆ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ, ਸਗੋਂ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ। ਕੱਲ੍ਹ ਇਸ ਮਾਮਲੇ ਨੇ ਉਸ ਵੇਲੇ ਨਵਾਂ ਮੋੜ ਲੈ ਲਿਆ ਜਦੋਂ ਇੱਕ ਕੁਝ ਧਾਰਮਿਕ, ਸਮਾਜਿਕ ਤੇ ਜਥੇਬੰਦੀਆਂ ਆਗੂ ਇਸ ਧੜੇ ਦੀ ਹਮਾਇਤ ਦੇ ਲਈ ਸਾਹਮਣੇ ਆਏ। ਉਹਨਾਂ ਐਲਾਨ ਕਰ ਦਿੱਤਾ, ਜੇਕਰ ਪ੍ਰਸ਼ਾਸਨ ਸਮਾਂ ਰਹਿੰਦੇ ਇਸ ਤੇ ਕਾਰਵਾਈ ਨਹੀਂ ਕਰੇਗਾ ਤਾਂ ਇਹ ਜਿਹੜਾ ਰਾਸਤਾ ਹੈ ਉਹ ਸੰਘਰਸ਼ ਦਾ ਰਾਸਤਾ ਚੁਣਿਆ ਜਾਵੇਗਾ।
ਪਿੰਡ ਝੁੱਗੀਆਂ ਗੁਲਾਮ ਦੇ ਵਿੱਚ, ਜਿੱਥੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਮੰਦਰ ਦਾ ਜੋ ਬੇਅਦਬੀ ਹੋਈ ਆ, ਉਸ ਮਾਮਲੇ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੂੰ ਪਤਾ ਲੱਗਿਆ ਔਰ ਹੋਰ ਵੀ ਸੰਸਥਾਵਾਂ ਨੂੰ ਜਿੱਦਾਂ ਪਤਾ ਲੱਗੀ ਜਾਂਦਾ, ਸਾਨੂੰ ਵਾਲਮੀਕੀ ਤੀਰਥ ਤੋਂ ਵੀ ਫੋਨ ਆਏ ਆ ਕਿ ਜਿਹੜੀ ਤੁਸੀਂ ਵੀਡੀਓ ਪਾਈ ਆ ਉਹ ਕੀ ਉਹਦੇ ਵਿੱਚ ਹੈਗਾ ਵਾ ਤਾਂ ਉਹਦਾ ਕੀ ਰਿਜ਼ਲਟ ਆ, ਕੀ ਕਾਰਵਾਈ ਉੱਤੇ ਹੋਈ ਆ। ਅਗਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਵਾਲਮੀਕੀ ਤੀਰਥ ਤੋਂ ਵੀ ਇੱਥੇ ਸੰਸਥਾਵਾਂ ਪਹੁੰਚ ਸਕਦੀਆਂ। ਸੋ ਆ ਹੁਣ ਜਿਹੜੀ ਆ ਮੌਜੂਦ ਸਾਡੇ ਵਿੱਚ ਭਗਵਾਨ ਵਾਲਮੀਕੀ ਸੰਘਰਸ਼ ਮੋਰਚੇ ਦੇ ਪ੍ਰਧਾਨ ਰੋਸ਼ਨ ਲਾਲ ਸੱਭਰਵਾਲ ਜੀ ਔਰ ਸਾਡੇ ਵਿੱਚ ਬਾਗੀ ਕਿਸਾਨ ਮੋਰਚੇ ਦੇ ਪ੍ਰਧਾਨ ਪੰਡਾਲ ਸਾਹਿਬ ਜੀ ਔਰ ਅਰਜੁਨ ਸੱਭਰਵਾਲ ਜੀ ਔਰ ਕਾਲੀ ਜੀ ਤੇ ਸਾਡੇ ਅਲੱਗ-ਅਲੱਗ ਸੰਸਥਾਵਾਂ ਤੋਂ ਪਹੁੰਚੇ ਬਬਲੂ ਜੀ ਪਹੁੰਚੇ ਨੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਗੱਲ ਹੈਗੀ ਆ, ਕਿਉਂਕਿ ਇਹ ਜਿਹੜਾ ਧਾਰਮਿਕ ਮਸਲਾ ਹੁੰਦਾ ਬੜਾ ਅੱਗ ਵਾਂਗੂ ਫੈਲਦਾ। ਅਗਰ ਇਸ ਦਾ ਰਿਜ਼ਲਟ ਕੋਈ ਨਹੀਂ ਨਿਕਲਦਾ ਤਾਂ ਜਿਹੜੀ ਬੇਅਦਬੀ ਉਹਨੇ ਕੀਤੀ ਆ ਔਰ ਸਾਡੇ ਜਿਹੜੇ ਸੇਵਾ ਕਰਦੇ ਸਮਾਜ ਦੇ ਬੱਚਿਆਂ ਦੇ, ਔਰਤਾਂ ਤੇ ਔਰ ਨੌਜਵਾਨਾਂ ਤੇ ਜਿਹੜਾ ਹਮਲਾ ਕੀਤਾ ਤੇਜ਼ਧਾਰ ਹਥਿਆਰਾਂ ਨਾਲ, ਔਰ ਜਿਹਦੀਆਂ ਵੀਡੀਓ ਵੀ ਜਿਹਦੇ ਵਿੱਚ ਹਥਿਆਰ ਫੜੇ ਹੋਏ ਆਉਂਦੇ ਆ, ਤੇ ਉਹ ਜਿਹੜਾ ਅਸੀਂ ਉਹ ਵੀ ਜਿਹੜੀ ਅਸੀਂ ਕਾਰਵਾਈ ਕਰਵਾਉਣੀ ਆ, ਔਰ ਜਿਹੜੀ ਬੇਅਦਬੀ ਕੀਤੀ ਝੰਡੇ ਦੀ ਉਹਦੀ ਵੀ ਕਾਰਵਾਈ ਅਸੀਂ ਇਸ ਸਰਪੰਚ ਤੇ ਕਰਵਾਵਾਂਗੇ। ਕਿਉਂਕਿ ਇੱਕ ਪਾਸੇ ਤਾਂ ਉਹ ਸਾਨੂੰ ਫੋਨ ਕਰਾ ਰਿਹਾ ਕਿ ਸਾਡਾ ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ, ਸਾਡਾ ਪਿੰਡ ਦਾ ਮਸਲਾ ਵਾ, ਅਸੀਂ ਤੇ ਪਰ ਇੱਕ ਪਾਸੇ ਝੂਠੀਆਂ ਛੱਬੀਆਂ ਕਰਾਉਣ ਲਈ ਪ੍ਰਸ਼ਾਸਨ ਦੇ ਵਿੱਚ ਜਾ ਕੇ ਦਬਾਅ ਪਾ ਰਿਹਾ। ਔਰ ਜੇ ਇਹ ਨਹੀਂ ਹੋਰ ਮਤਲਬ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ, ਕਿਉਂਕਿ ਜਿਹੜਾ ਵਾ ਵਾਲਮੀਕੀ ਸਮਾਜ ਆ ਇਹ ਸਮਝਦਾਰ ਸਮਾਜ ਆ ਔਰ ਬੜੇ ਚਿਰ ਤੋਂ ਸੰਘਰਸ਼ ਆਪਣਾ ਜਾਣਦਾ ਉਹ ਵੀ ਸੰਘਰਸ਼ ਕਰਕੇ ਕਿੱਦਾਂ ਅਸੀਂ ਆਪਣੇ ਹੱਕ ਲੈਣੇ ਆ। ਔਰ ਸਾਡਾ ਮੰਦਿਰ ਬਣਿਆ ਹੋਇਆ ਪਰਮਪਿਤਾ ਪ੍ਰਮਾਤਮਾ ਦੀ ਮੂਰਤੀ ਸਥਾਪਨਾ ਵਿੱਚ ਹੋਈ ਪਈ ਆ। ਅਗਰ ਜੇ ਇਸ ਤੇ ਕੋਈ ਵੀ ਕਾਰਵਾਈ ਨਾ ਹੋਈ ਤਾਂ ਅਸੀਂ ਜਿਹੜਾ ਵਾ ਇਸ ਤੋਂ ਉੱਪਰ ਜਿਹੜਾ ਸੰਘਰਸ਼ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇਖੋ, ਮੇਰੀ ਸੰਗਤਾਂ ਨੂੰ ਹੱਥ ਜੋੜ ਕੇ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਾਂ ਕਿਸੇ ਦੇ ਮਗਰ ਨਹੀਂ ਲੱਗਣਾ, ਲੜਾਈ ਝਗੜਾ ਨਹੀਂ ਕਰਨਾ।
ਕਿਉਂਕਿ ਆਪਾਂ ਹੁਣ ਅਨਪੜ੍ਹ ਨਹੀਂ ਹੈ, ਆਪਾਂ ਪੜ੍ਹੇ ਲਿਖੇ ਆ, ਆਪਣਾ ਦਿਮਾਗ ਇਸਤੇਮਾਲ ਕਰਨਾ ਵਾ। ਕਾਨੂੰਨੀ ਕਾਰਵਾਈ ਠੋਕ ਕੇ ਕਰਾਵਾਂਗੇ। ਐਸਐਸਪੀ ਸਾਹਿਬ ਸਾਡੇ ਬਹੁਤ ਵਧੀਆ ਵਾ। ਇਹ ਸਾਰੇ ਤੁਹਾਡੇ ਉਹਨਾਂ ਨੇ ਸਬੂਤ ਮਿਲ ਗਏ ਆ ਵੀ ਮੌਜੂਦਾ ਸਰਪੰਚ ਨੇ ਕੀ ਕੀਤਾ ਵਾ। ਜੇਕਰ ਉਹ ਬੈਠ ਕੇ ਰਾਜੀਨਾਮਾ ਕਰਨਾ ਚਾਹੁੰਦਾ ਵਾ ਤੇ ਇਹ ਵੀ ਧਿਰ ਰਾਜੀ ਆ ਵੀ ਅਸੀਂ ਬੈਠ ਕੇ ਰਾਜੀਨਾਮਾ ਕਰੀਏ, ਕਿਉਂਕਿ ਸਾਡਾ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਦਾ ਮਕਸਦ ਹੈਗਾ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ ਤੇ ਉਹਨਾਂ ਨੂੰ ਜਾਗਰੂਕ ਕਰਨਾ ਵੀ ਐਵੇਂ ਨਹੀਂ ਕਿਸੇ ਦੇ ਮਗਰ ਲੱਗ ਕੇ ਹੋਏ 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 ਵਿੱਚ ਪੈ ਜਾਣਾ। ਨੋ, ਆਪਣਾ ਮਕਸਦ ਹੈਗਾ, ਜੇਕਰ ਸਰਪੰਚ ਨਹੀਂ ਮੰਨਦਾ, ਗਲਤੀ ਉਹਦੀ ਬਹੁਤ ਹੈ, ਬੇਅਦਬੀ ਕੀਤੀ ਉਹਨੇ, ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਇਸ ਕਰਕੇ ਮੈਂ ਸਰਪੰਚ ਸਾਹਿਬ ਨੂੰ ਵੀ ਕਹਿਣਾ ਵਾ ਮੌਜੂਦਾ ਨੂੰ ਵੀ ਭਾਈ ਬੈਠ ਕੇ ਰਾਜੀਨਾਮਾ ਆਪਾਂ ਕਰਾਂਗੇ। ਜੇ ਤੇਰੀ ਗਲਤੀ ਹੈ ਤਾਂ ਤੂੰ ਆਪਣੇ ਝੋਲੀ ਪਾ, ਜੇ ਇਧਰੋਂ ਕਿਸੇ ਦੀ ਗਲਤੀ ਹੈ ਤੇ ਇਹ ਆਪਣੇ ਝੋਲੀ ਪਾਉਣ। ਅਗਰ ਨਹੀਂ ਉਹ ਮੰਨਦਾ ਤੇ ਐਸਐਸਪੀ ਸਾਹਿਬ ਨੂੰ ਪਤਾ ਵਾ, ਐਸਐਸਪੀ ਸਾਹਿਬ ਪੂਰੀ ਕਾਨੂੰਨੀ ਕਾਰਵਾਈ ਕਰਨਗੇ, ਉਸ ਤੋਂ ਬਾਅਦ ਫਿਰ ਕਾਨੂੰਨ ਦੇਖੇ। ਲੇਕਿਨ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਆ ਕੇ ਇੱਕ ਕਰਨਾ। ਅਸੀਂ ਉਹ ਬੰਦੇ ਨਹੀਂ ਕਿ ਤੁਹਾਨੂੰ ਅਸੀਂ ਲੜਾ ਦਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵੀਰੇ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਮੇਰਾ ਨਾਂ ਸਾਗਰਪ੍ਰੀਤ ਆ ਜੀ, ਪਿੰਡ ਮੇਰਾ ਝੁੱਗੀਆਂ ਗੁਲਾਮ ਆ ਜੀ।
ਤੁਹਾਡੇ ਵੀ ਉਹ ਜਿਹੜਾ ਪਿੰਡ ਇੱਕ ਧਾਰਮਿਕ ਵਿਵਾਦ ਹੋਇਆ, ਕਿਉਂ ਹੋਇਆ
ਹਾਂਜੀ, ਇੱਥੇ ਆਏ ਨਾ ਸੇਵਾ ਕਰਦੇ ਪਏ ਸੀ, ਮਿੱਟੀ ਪਾਉਂਦੇ ਪਏ ਸੀ ਸਵੇਰ ਤੋਂ, ਅਤੇ ਸਾਡੇ ਪਿੰਡ ਦੇ ਸਰਪੰਚ ਆਏ, ਉਹਨਾਂ ਨੇ ਸਾਨੂੰ ਰੋਕਿਆ।
ਮਿੱਟੀ ਕਿੱਥੇ ਪਾਉਂਦੇ ਸੀ?
ਮੰਦਰ 'ਚ।
ਮੰਦਰ 'ਚ।
ਹਾਂਜੀ, ਅਤੇ ਇਹਨਾਂ ਨੇ ਸਾਨੂੰ ਰੋਕਿਆ ਸੀਗਾ ਅਤੇ ਅਸੀਂ ਕਿਹਾ ਸੀਗਾ ਬਹਿ ਕੇ ਗੱਲ ਕਰ ਲੈਂਦੇ ਹਾਂ, ਅਤੇ ਇਹ ਘਰੇ ਚਲੇ ਗਏ। ਮੁੰਡੇ ਮੁੰਡੇ ਇਹਨਾਂ ਨੇ ਲਿਆਂਦੇ ਅਤੇ ਸਾਡੇ ਹੱਥੀਂ ਪੈ ਗਏ ਸੀਗੇ ਜੀ। ਹਾਂਜੀ।
ਤੁਸੀਂ ਬਤੌਰ ਪਿੰਡ ਵਾਸੀ ਸਰਪੰਚ ਨੂੰ ਜੋ ਤੁਸੀਂ ਸੇਵਾ ਸੌਂਪੀ ਆ, ਉਹ ਤੁਹਾਡੀ ਸੇਵਾ ਕਿਉਂ ਬੰਦ ਕਰਾ ਰਿਹਾ?
ਇਹ ਤਾਂ ਜੀ ਹੁਣ ਉਹਨੂੰ ਪਤਾ ਹੋਊਗਾ ਜੀ।
ਸਰਪੰਚ ਕਹਿੰਦਾ ਵੀ ਪੰਚਾਇਤ ਘਰ ਆ ਇਹ।
ਕਹਿੰਦੇ ਸੀਗੇ ਪੰਚਾਇਤ ਘਰ ਵਾ ਜੀ।
ਹਾਂਜੀ।
ਜਦੋਂ ਮਤਲਬ ਝੰਡੇ ਦੀ ਸਥਾਪਨਾ ਕੀਤੀ ਉਦੋਂ ਇਹ ਵੀ ਨਾਲ ਹੀ ਸੀਗੇ, ਇਹਨਾਂ ਨੇ ਨਾਲ ਹੋ ਕੇ ਕਰਾਇਆ।
ਅੱਛਾ, ਇਹ ਜਿਹੜੇ ਮੌਜੂਦਾ ਵਾ, ਕੀ ਇਹਨਾਂ ਦਾ ਨਾਂ ਕੀ ਆ?
ਇਹਨਾਂ ਦਾ ਲੁਭਾਇਆ ਜੀ।
ਨਵਾਇਆ।
ਹਾਂਜੀ।
ਅੱਛਾ, ਇਹ ਨਾ ਮੌਜੂਦ ਸੀ, ਉਹ ਨਾਲ ਸੀਗਾ?
ਹਾਂਜੀ, 15-16 ਸਾਲ ਹੋ ਚੱਲਿਆ ਜੀ ਜਦੋਂ ਇਹਨਾਂ ਨੇ ਆਪ ਨਾਲ ਗੜਾਇਆ ਸੀਗਾ।
ਇਹਨਾਂ ਨੇ ਆਪ ਨਿਸ਼ਾਨ ਸਾਹਿਬ
ਜਦੋਂ ਝੰਡੇ ਦੀ ਸਥਾਪਨਾ ਹੋਈ ਆ, ਉਦੋਂ ਇਹ ਵਿਅਕਤੀ ਨਾਲ ਸੀਗਾ?
ਹਾਂਜੀ।
ਹੁਣ ਇਹ ਵਿਰੋਧ ਕਰ ਰਿਹਾ?
ਹਾਂਜੀ, ਇਹ ਥੋੜ੍ਹਾ ਜ਼ਿਮੀਂਦਾਰਾਂ ਦੇ ਮਗਰ ਲੱਗ ਕੇ ਨਾ ਥੋੜ੍ਹਾ ਕਰਦੇ ਪਏ ਆ।
ਠੀਕ। ਮਤਲਬ ਵੱਖਰੀ ਪਾਰਟੀ ਉਹਨਾਂ ਨਾਲ।
ਹਾਂਜੀ, ਵੱਖਰੀ ਪਾਰਟੀ ਹੈ ਜੀ।
ਠੀਕ ਹੈ, ਠੀਕ। ਓਕੇ।
ਨਿਸ਼ਾਨ ਸਾਹਿਬ ਨੂੰ।
ਕੋਈ ਬੇਅਦਬੀ ਵੀ ਹੋਈ ਉਦੋਂ ਮੌਕੇ ਤੇ?
ਹਾਂਜੀ।
ਦੂਜੀ ਧਿਰ ਵੱਲੋਂ ਕੋਈ ਬੇਅਦਬੀ ਵੀ ਕੀਤੀ ਗਈ ਆ ਨਿਸ਼ਾਨ ਸਾਹਿਬ ਦੀ?
ਹਾਂਜੀ, ਇਹਨਾਂ ਨੇ ਜਿੱਦਾਂ ਜੀ ਨਿਸ਼ਾਨ ਸਾਹਿਬ ਨੂੰ ਲੱਤਾਂ ਲੁੱਤਾਂ ਮਾਰੀਆਂ ਸੀ, ਟੇਢਾ ਕਰਤਾ ਸੀਗਾ। ਹਾਂਜੀ।
ਪੁਲਿਸ ਨੇ ਐਕਸ਼ਨ ਲਿਆ ਕੋਈ ਹੁਣ ਤਾਈਂ?
ਨਹੀਂ ਜੀ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਹਜੇ ਤੱਕ, ਸਾਡੀ ਸੁਣਦੇ ਹੀ ਨਹੀਂ ਪਏ।
ਕੀ ਮੰਗ ਕਰਦੇ ਆ?
ਮੰਗ ਇਹ ਹੈ ਜੀ, ਸਾਨੂੰ ਜਿੱਦਾਂ ਸਾਡਾ ਮੰਦਰ ਬਣਨਾ ਚਾਹੀਦਾ ਵਾ ਜੀ। ਨਾਲੇ ਇਹਨਾਂ ਨੇ ਜੀ ਝੰਡੇ ਨਾਲ ਬੇਅਦਬੀ ਕੀਤੀ ਹੈ ਜੀ।
ਠੀਕ।
ਬੇਟੇ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਆ ਔਰ ਸੱਟ ਕਿਵੇਂ ਤੁਹਾਡੇ ਲੱਗੀ ਆ?
ਪਿੰਡ ਝੁੱਗੀਆਂ ਗੁਲਾਮ, ਵਾਈਫ ਆਫ ਅਜੇ ਕੁਮਾਰ, ਜੈਸਮੀਨ।
ਤੁਹਾਡੇ ਸੱਟ ਕਿਵੇਂ ਲੱਗੀ ਹੈ?
ਸੱਟ ਮੇਰੇ ਸਾਡੇ ਲੜਾਈ ਹੋ ਗਈ ਸੀ ਪਿੰਡ।
ਕਿਸ ਕਾਰਨ?
ਮੇਰੇ ਘਰ ਵਾਲੇ ਦੇ ਸਰਪੰਚ ਹੱਥੀ ਪੈ ਗਏ ਸੀ। ਸਰਪੰਚ ਨੇ ਵੀ, ਸਰਪੰਚ ਵੀ, ਸਾਰੇ ਜਣੇ ਜਿੱਦਾਂ ਆਣ ਕੇ ਨਾ ਮੇਰੇ ਘਰ ਵਾਲੇ ਨੇ ਢਾਹ ਲਿਆ ਸੀਗਾ ਤੇ ਸਾਨੂੰ ਕਿਸੇ ਨੇ ਦੱਸਿਆ ਸੀ ਆਣ ਕੇ ਵੀ ਤੁਹਾਡੀ ਲੜਾਈ ਹੋ ਗਈ, ਤੁਹਾਡੇ ਘਰ ਵਾਲੇ ਨੇ ਢਾਇਆ ਪਿਆ ਵਾ। ਜਦੋਂ ਮੈਂ ਗਈ ਤਾਂ ਦੇਖਿਆ।
ਤੁਹਾਡੇ ਘਰ ਵਾਲੇ ਕੀ ਕਰ ਰਹੇ ਸੀਗੇ ਉਸ ਟਾਈਮ ਜਦੋਂ ਲੜਾਈ ਹੋਈ ਆ?
ਹਾਂਜੀ।
ਕੀ ਕੰਮ ਕਰ ਰਹੇ ਸੀਗੇ ਉਹ?
ਇਹ ਸਵੇਰ ਤੋਂ ਲੈ ਕੇ ਨਾ ਮਿੱਟੀ ਪਾਉਂਦੇ ਪਏ ਸੀ, ਸੇਵਾ ਕਰਦੇ ਪਏ ਸੀ, ਭਰਤੀ ਪਾਉਂਦੇ ਪਏ ਸੀ।
ਮਤਲਬ ਮੰਦਰ ਸੇਵਾ ਕਰਦੇ ਸੀਗੇ।
ਹਾਂਜੀ, ਭਰਤੀ ਪਾਉਂਦੇ ਪਏ ਸੀਗੇ।
ਹਾਂ।
ਤੇ ਸਰਪੰਚ ਨੇ ਆਣ ਕੇ ਕਹਿੰਦੀ ਵੀ ਨਹੀਂ, ਇਹਨਾਂ ਨੂੰ ਦਬਕੇ ਦੁਬਕੇ ਮਾਰਨ ਲੱਗ ਪਈ। ਨਿਆਣੇ ਵੀ ਸੀ ਇਹਨਾਂ ਦੇ ਨਾਲ ਤੇ ਨਾਲ ਦਬਕੇ ਮਾਰਨ ਲੱਗ ਪਈ। ਕਹਿੰਦੀ ਨਹੀਂ, ਮਿੱਟੀ ਨਹੀਂ ਪਾਉਣੀ ਹੈਗੀ। ਤੇ ਕਹਿੰਦੇ ਇਹ ਕਿਉਂ? ਕਹਿੰਦੇ ਇਹ ਪੰਚਾਇਤ ਘਰ ਆ। ਤੇ ਬਾਅਦ ਵਿੱਚ ਉਹਨਾਂ ਦੇ ਉਹ ਨਾਲ ਮੁੰਡੇ ਵੀ ਆ ਗਏ, ਘਰ ਵਾਲਾ ਵੀ ਆ ਗਿਆ ਤੇ ਉਹਨਾਂ ਨੇ ਇਹਨਾਂ ਹੱਥੀ ਪਏ ਆ ਤੇ ਬਾਅਦ ਚ ਬੇਅਦਬੀ ਕੀਤੀ ਆ ਸਾਡੇ ਨਿਸ਼ਾਨ ਸਾਹਿਬ ਦੇ ਨਾਲ। ਤੇ ਬਾਅਦ ਚ ਅਸੀਂ ਛਡਾਉਣ ਲੱਗ ਪਈਆਂ ਤੇ ਸਾਡੇ ਵੀ ਹੱਥੀ ਵੀ ਪਏ ਆ। ਸਰਪੰਚ ਨੇ ਮੇਰੇ ਵੀ ਮਾਰੀਆਂ, ਮੇਰੇ ਝੱਗਾ ਵੀ ਪਾੜਿਆ ਪਿਆ ਆ। ਮੇਰੇ ਉਹ ਨਨਾਣ ਵੀ ਸੀ ਮੇਰੀ ਨਾਲ ਤੇ ਮੈਂ ਹੁਣ ਦੱਸ ਨਹੀਂ ਸਕਦੀ ਮੇਰੇ ਕਿੱਥੇ ਕਿੱਥੇ ਉਹਨਾਂ ਨੇ ਮਾਰੀਆਂ ਵਾ, ਕਿੱਥੇ ਕਿੱਥੇ ਨਹੀਂ। ਮੇਰੇ ਤਾਂ ਬਹੁਤ ਮੁੱਕੇ ਉਹਨਾਂ ਨੇ ਮਾਰੇ ਪਏ ਆ ਤੇ ਮੈਂ ਤਾਂ ਆਪਣੇ ਘਰ ਵਾਲੇ ਦੇ ਨਾਲ ਛਡਾਉਂਦੀ ਪਈ ਸੀ। ਮੇਰਾ ਘਰ ਵਾਲਾ ਤੇ ਵਿਚਾਰਾ ਇਕੱਲਾ ਵਾ।
ਹਸਪਤਾਲ ਕਿੰਨੇ ਦਿਨ ਤੋਂ ਤੁਸੀਂ ਦਾਖਲ ਹੈ ਇੱਥੇ?
ਹਾਂਜੀ।
ਹਸਪਤਾਲ ਕਿੰਨੇ ਦਿਨ ਤੋਂ ਦਾਖਲ ਹੈ?
ਸੋਮਵਾਰ ਤੋਂ ਜੀ।
3-4 ਦਿਨ ਹੋ ਗਏ।
ਹਾਂਜੀ, ਸੋਮਵਾਰ ਤੋਂ ਮੈਂ ਦਾ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਕੋਈ ਬਿਆਨ ਨਹੀਂ ਉਹਨਾਂ ਨੇ ਸਾਡੇ ਲਏ ਹੈਗੇ। ਪਰਸੋਂ ਆਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਛੋਟੇ ਛੋਟੇ ਤੁਹਾਡੇ ਬਿਆਨ ਲੈ ਕੇ ਚੱਲੇ ਆ। ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ ਹੈਗੀ। ਤਾਂ ਮਿੰਨਤ ਕਰਦੇ ਆ ਵੀ ਸਾਡੀ ਕੋਈ ਸੁਣਵਾਈ ਕੀਤੀ ਜਾਵੇ। ਤੇ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਇਹ ਸਰਪੰਚ ਨਹੀਂ ਚਾਹੀਦਾ ਹੈਗਾ ਵੀ ਜਿਹੜਾ ਜਨਾਨੀਆਂ ਦੇ ਹੱਥੀਂ ਪੈਂਦਾ ਵਾ। ਬਸ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਹੈ ਵੀ ਸਾਨੂੰ ਸਰਪੰਚ ਇਹ ਨਹੀਂ ਚਾਹੀਦਾ ਹੈਗਾ ਵੀ ਜਿਹੜਾ ਜਨਾਨੀਆਂ ਨੂੰ ਕੁੱਟ ਮਾਰਦਾ ਵਾ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਅਜੇ ਕੁਮਾਰ ਹੈ ਜੀ, ਪਿੰਡ ਮੇਰਾ ਝੁੱਗੀਆਂ ਕਲਾਂ ਵਾ ਜੀ।
ਸੱਟ ਤੁਹਾਡੇ ਕਿਵੇਂ ਲੱਗੀ ਹੈ?
ਅਤੇ ਸਾਡੇ ਘੱਟੋ ਘੱਟ ਨਹੀਂ 15-16 ਸਾਲ ਹੋ ਗਏ ਨਿਸ਼ਾਨ ਸਾਹਿਬ ਗੱਡੇ ਨੂੰ ਜੀ। ਅਤੇ ਅਸੀਂ ਸਾਰੇ ਜਾਣੇ ਉੱਥੇ ਛੋਟੇ ਛੋਟੇ ਨਾਲ ਬੱਚੇ, ਜਨਾਨੀਆਂ, ਅਸੀਂ ਭਰਤੀ ਪਾ ਰਹੇ ਸੀ। ਅਤੇ ਸਰਪੰਚ ਸਾਹਿਬ ਸਾਡੇ ਪਿੰਡ ਦੇ ਆਏ, ਉੱਥੇ ਆਣ ਕੇ ਬੁੜੀਆਂ ਨੂੰ ਦੋਕੇ ਦੁੱਕੇ ਮਾਰੇ, ਨਿਆਣਿਆਂ ਨੂੰ ਸਾਰਿਆਂ ਨੂੰ ਦੋਕੇ ਦੁੱਕੇ ਮਾਰੇ। ਅਤੇ ਅਸੀਂ ਕਿਹਾ, ਸਰਪੰਚ ਸਾਹਿਬ ਜੀ, ਤੁਸੀਂ ਆਪਦੇ ਆਪਣੇ ਪਿੰਡ ਦੇ ਜਿਹੜੇ ਮੇਨ ਬੰਦੇ ਇਕੱਠੇ ਕਰਕੇ ਸਾਡੇ ਨਾਲ ਬੈਠ ਕੇ ਗੱਲ ਕਰ ਲਓ। ਅਤੇ ਇਹ ਘਰ ਚਲੇ ਗਏ ਆ। 10-15-20 ਮਿੰਟ ਬਾਅਦ ਫਿਰ ਆਏ, ਵਾਪਸ ਆਏ, ਸਾਰੇ ਜਾਣੇ ਇਕੱਠੇ ਹੋ ਕੇ ਆਣ ਕੇ ਇਹਨਾਂ ਨੇ ਸਾਡੇ ਨਿਸ਼ਾਨ ਸਾਹਿਬ ਨਾਲ ਬੇਅਦਬੀ ਕੀਤੀ ਆ ਅਤੇ ਨਿਸ਼ਾਨ ਸਾਹਿਬ ਨੂੰ ਧੱਕੇ ਧੁੱਕੇ ਮਾਰੇ ਆ ਅਤੇ ਮੈਨੂੰ ਰੇਹੜੀ 'ਚ ਸੁੱਟ ਕੇ ਕੁੱਟਿਆ। ਮੇਰੀ ਵਾਈਫ ਆਈ ਆ, ਇਹਨਾਂ ਦੇ ਵੀ ਉਹਨਾਂ ਨੇ ਕੱਪੜੇ ਕੁੱਪੜੇ ਪਾੜੇ ਆ, ਸਾਰਿਆਂ ਦੇ ਮਾਰੀਆਂ ਸਾਡੇ। ਫਿਰ ਅਸੀਂ ਆਣ ਕੇ ਹੋਸਪਿਟਲ ਦਾਖਲ ਹੋ ਗਏ ਜੀ।
ਜਿਹੜਾ ਉਹ ਮੰਦਿਰ ਹੈ, ਕਿੰਨਾ ਕੁ ਪੁਰਾਣਾ ਵਾ?
ਘੱਟੋ ਘੱਟ ਨਹੀਂ 15-16 ਸਾਲ ਹੋ ਗਿਆ ਜੀ ਨਿਸ਼ਾਨ ਸਾਹਿਬ ਗੱਡੇ ਨੂੰ। ਜਿਹੜੇ ਕਮਰੇ ਬਣੇ ਆ, ਉਹ ਘੱਟੋ ਘੱਟ ਇਹਨਾਂ 2-3 ਸਾਲ ਹੀ ਹੋਏ ਬਣਿਆ ਨੂੰ ਜੀ।
ਜਿਹੜੇ ਤੁਹਾਡੇ ਪਿੰਡ ਦੀ ਪੰਚਾਇਤ ਆ, ਉਹਨਾਂ ਦਾ ਕਹਿਣਾ ਵਾ ਕਿ ਇਹ ਮੰਦਿਰ ਨਹੀਂ, ਇਹ ਪੰਚਾਇਤ ਘਰ ਆ।
ਉਹ ਤਾਂ ਕਮਰੇ 'ਚ ਹੁਣ ਹੀ ਬਣਿਆ, ਘੱਟੋ ਘੱਟ ਨਿਸ਼ਾਨ ਸਾਹਿਬ ਉਦੋਂ ਸਰਪੰਚ ਵੀ ਸਾਡੇ ਨਾਲ ਸੀ, ਇਹਨਾਂ ਨੇ ਆਪ ਕਢਾਇਆ ਸੀ ਜੀ। ਜਿਹੜੇ ਹੁਣ ਮੌਜੂਦਾ ਬਣੇ ਸਰਪੰਚ ਨਾ, ਉਦੋਂ ਇਹਨਾਂ ਨੇ ਸਾਡੇ ਨਾਲ ਹੋ ਕੇ ਖੁਦ ਕਢਾਏ ਸੀ।
ਨਿਸ਼ਾਨ ਸਾਹਿਬ ਕਰਾਇਆ ਜੀ।
ਅੱਛਾ, ਮੰਨ ਲਓ ਜਿਹੜੇ ਮੌਜੂਦਾ ਹੁਣ ਇਸ ਟਾਈਮ ਸਰਪੰਚ ਆ, ਉਹਨਾਂ ਨੇ ਤੁਹਾਨੂੰ ਉਦੋਂ ਮਦਦ ਕੀਤੀ ਨਾਲ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਨਾਂ ਨੇ ਪੂਰੀ ਨਾਲ ਮਦਦ ਕੀਤੀ ਸਾਡੀ।
ਹੁਣ ਇਹ ਵਿਰੋਧ ਫਿਰ ਕਿਉਂ ਕਰ ਰਿਹਾ?
ਇਹ ਸਾਡੇ ਜ਼ਿਮੀਂਦਾਰ ਭਾਈਚਾਰੇ ਦੇ ਨਾਲ ਰਲ ਕੇ, ਮਗਰ ਲੱਗ ਕੇ ਸਾਡੇ ਨਾਲ ਨਿਸ਼ਾਨ ਸਾਹਿਬ ਨਾਲ ਸਾਡੇ ਨਾਲ ਬੇਅਦਬੀ ਕੀਤੀ ਇਹਨਾਂ ਨੇ ਅਤੇ ਇਹਨਾਂ ਨੇ ਸਾਡੇ ਨਾਲ ਇੱਦਾਂ ਕੁੱਟਮਾਰ ਕੀਤੀ ਹੈ ਜੀ।
ਕਿ ਕਿੰਨੀ ਕੁ ਸੱਟ ਲੱਗੀ ਤੁਹਾਡੇ?
ਸਾਡੇ ਦਾਤ ਕਿਰਪਾਨਾਂ ਲੈ ਕੇ ਆਏ ਸੀ, ਮੈਂ ਹੱਥ ਕੀਤਾ ਮੂਹਰੇ, ਮੇਰੇ ਦਾਤ ਵੱਜ ਗਿਆ ਜੀ।
ਤੇ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਆ?
ਪ੍ਰਸ਼ਾਸਨ ਨੇ ਹਾਲੇ ਕੋਈ ਨਹੀਂ, ਸਾਡੇ ਬਿਆਨ ਵੀ ਨਹੀਂ ਹੋਏ ਜੀ।
ਮੈਡੀਕਲ ਰਿਪੋਰਟ ਆ ਗਈ ਹੈ?
ਹਾਲੇ ਕੁਛ ਵੀ ਨਹੀਂ ਆਇਆ ਜੀ।
ਕੀ ਮੰਗ ਕਰਦੇ ਆ?
ਕੋਈ ਨਹੀਂ, ਮੰਗ ਕੀ ਕਰਨੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆ?
ਇਹ ਆ ਕਿ ਸਾਡੇ ਨਿਸ਼ਾਨ ਸਾਹਿਬ ਦੀ ਸਾਨੂੰ ਜੋ ਵੀ ਆ ਦੱਸਣਗੇ, ਇਹਨਾਂ ਨੇ ਐਂ ਕਿਉਂ ਕੀਤਾ ਵਾ, ਬੇਅਦਬੀ ਕਾਹਤੋਂ ਕੀਤੀ ਹੈ ਨਿਸ਼ਾਨ ਸਾਹਿਬ ਸਾਡੇ ਨਾਲ।